ਗੱਲ ਕਰਦੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਇਸ ਕਿਲ੍ਹੇ ਤੋਂ ਪਹਾੜੀ ਰਾਜਿਆਂ ਦੀਆਂ ਫੌਜਾਂ ਨਾਲ ਲੜਾਈ ਕਰਨ ਵੇਲੇ ਅਗਵਾਈ ਕਰਿਆ ਕਰਦੇ ਸਨ। ਦਸੰਬਰ ਸਤਾਰਾਂ ਸੌ ਪੰਜ ਈਸਵੀ ਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਹੀ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਅਤੇ ਸਿੰਘਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਨੂੰ ਸਦਾ ਲਈ ਛੱਡ ਦਿੱਤਾ ਸੀ। ਆਓ ਬਾਕੀ ਦੀ ਜਾਣਕਾਰੀ ਸਵਰਨ ਸਿੰਘ ਜੀ ਢੰਗਰਾਲੀ ਤੋਂ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਸਰਸਾ, ਚਮਕੌਰ ਸਾਹਿਬ, ਸਰਹੰਦ ਦੇ ਖੂਨੀ ਸਾਕੇ ਆਪਣੇ ਪਿੰਡਿਆਂ ਦੇ ਉੱਤੇ ਹੰਢਾ ਕੇ, ਮਾਛੀਵਾੜੇ ਦੇ ਕੰਡਿਆਂ ਦੇ ਉੱਤੋਂ ਦੀ ਨੰਗੇ ਪੈਰੀਂ ਤੁਰ ਕੇ ਪਾਤਸ਼ਾਹ ਨੂੰ ਮੁਕਤਸਰ ਦੀ ਧਰਤੀ ਤੱਕ ਪੱਚੀ ਦਿਨ ਲੰਘੇ। ਇਹਨਾਂ ਪੱਚੀ ਦਿਨਾਂ ਦੇ ਵਿਖੜੇ ਦਰਦੀਲੇ ਸਫ਼ਰ ਨੂੰ ਅਸੀਂ ਆਪ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਅਗਲੇ ਦਿਨਾਂ ਦੇ ਵਿੱਚ। ਵਿਖੜਾ ਪੈਂਡਾ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮੁਕਤਸਰ ਦੀ ਧਰਤੀ ਤੇ ਸਰਹੰਦ ਦੀ ਧਰਤੀ, ਜਿਹੜੀਆਂ ਥਾਵਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਹੈ, ਉਹਨਾਂ ਦੇ ਤੁਹਾਨੂੰ ਵਰਤਮਾਨ ਦਰਸ਼ਨ ਕਰਾਏ ਜਾਣਗੇ ਤੇ ਉਹਨਾਂ ਦੇ ਇਤਿਹਾਸਕ ਪਿਛੋਕੜ ਨੂੰ ਤੁਹਾਨੂੰ ਦੱਸਿਆ ਜਾਵੇਗਾ। ਅਨੰਦਪੁਰ ਸਾਹਿਬ ਦੀ ਧਰਤੀ 'ਚ ਇਹ ਜਿਹੜਾ ਕਿਲ੍ਹਾ ਤੁਸੀਂ ਦੇਖ ਰਹੇ ਹੋ, ਇਸ ਦਾ ਨਾਮ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ। ਇਹ ਅਨੰਦਪੁਰ ਸਾਹਿਬ ਦੇ ਪੰਜ ਕਿਲ੍ਹਿਆਂ ਦੇ ਵਿੱਚੋਂ ਸਭ ਤੋਂ ਮਜ਼ਬੂਤ ਤੇ ਕੇਂਦਰੀ ਕਿਲ੍ਹਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਕਸਰ ਇਸ ਕਿਲ੍ਹੇ ਦੇ ਵਿੱਚੋਂ ਬਹਿ ਕੇ, ਇਸ ਕਿਲ੍ਹੇ ਦੇ ਵਿੱਚ ਰਹਿ ਕੇ ਸਮੁੱਚੇ ਅਨੰਦਪੁਰ ਸਾਹਿਬ ਦੀਆਂ ਜੰਗਾਂ ਦੀ ਜਿਹੜੀ ਨਿਗਰਾਨੀ ਕੀਤੀ ਤੇ ਜਰਨੈਲੀ ਕੀਤੀ। ਅਨੰਦਪੁਰ ਅਨੰਦਪੁਰ ਸਾਹਿਬ ਦੀ ਧਰਤੀ ਦੇ ਆਨੰਦਗੜ੍ਹ ਦੇ ਕਿਲ੍ਹੇ ਤੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ। ਤੇ ਇਹ ਕਿਲ੍ਹਾ ਛੇ ਤੇ ਸੱਤ ਪੋਹ ਦੀ ਵਿਚਕਾਰਲੀ ਰਾਤ ਨੂੰ ਸਤਾਰਾਂ ਸੌ ਬਾਹਠ ਬਿਕਰਮੀ ਅਨੁਸਾਰ ਪੰਜ ਔਰ ਛੇ ਦਸੰਬਰ ਦੀ ਵਿਚਕਾਰਲੀ ਰਾਤ ਸਤਾਰਾਂ ਸੌ ਪੰਜ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਰਿਵਾਰ ਸਮੇਤ ਇਸ ਕਿਲ੍ਹੇ ਨੂੰ ਛੱਡਿਆ। ਤੇ ਜਦੋਂ ਇਸ ਕਿਲ੍ਹੇ ਨੂੰ ਛੱਡਿਆ ਗਿਆ ਤਾਂ ਸਤਿਗੁਰੂ ਮਹਾਰਾਜ ਨੇ ਸਭ ਤੋਂ ਪਹਿਲਾਂ ਮਾਤਾ ਗੁਜਰੀ ਜੀ, ਆਪਣੀਆਂ ਧਰਮ ਪਤਨੀਆਂ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਤੇ ਹੋਰ ਜਿੰਨੇ ਸਿੰਘ ਸਨ, ਪਰਿਵਾਰ ਸੀ ਸਾਰਾ, ਉਹ ਇਸ ਕਿਲੇ ਤੋਂ ਸਭ ਤੋਂ ਪਹਿਲਾਂ ਨਿਕਲੇ। ਉਹਨਾਂ ਦੀ ਰੱਖਿਆ ਲਈ ਸਤਿਗੁਰੂ ਮਹਾਰਾਜ ਨੇ ਸਾਢੇ ਚਾਰ ਸੌ ਸਿੰਘਾਂ ਦਾ ਜਥਾ ਉਹਨਾਂ ਦੇ ਅੱਗੇ, ਉਹਨਾਂ ਦੇ ਦੋਨੇ ਪਾਸੇ, ਉਹਨਾਂ ਦੇ ਪਿੱਛੇ ਬੈਰੀ ਦਲ ਤੋਂ ਰੱਖਿਆ ਦੇ ਲਈ ਭੇਜਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਦੋਨੋਂ ਵੱਡੇ ਪੁੱਤਰਾਂ ਦੇ ਨਾਲ ਅਤੇ ਆਪਣੇ ਚਾਲੀ ਵਿਸ਼ੇਸ਼ ਅੰਗ ਰੱਖਿਅਕ ਸਿੰਘਾਂ ਦੇ ਨਾਲ ਇਸ ਕਿਲੇ ਦੇ ਵਿੱਚੋਂ ਛੇ ਤੇ ਸੱਤ ਪੋਹ ਦੀ ਵਿਚਕਾਰਲੀ ਰਾਤ ਨੂੰ, ਅੱਧੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਥਾ ਬਾਅਦ ਦੇ ਵਿੱਚ ਇਸ ਆਨੰਦਗੜ੍ਹ ਕਿਲੇ ਨੂੰ ਛੱਡ ਕੇ ਗਿਆ। ਉਹ ਬੈਰੀ ਜਿੱਤ ਨਹੀਂ ਸਕਿਆ। ਉਹਨਾਂ ਦੇ ਪੱਤਰ ਸਨ ਔਰੰਗਜ਼ੇਬ ਦੇ ਕੁਰਾਨ ਸ਼ਰੀਫ ਦੇ ਉੱਤੇ ਲਿਖ ਕੇ ਕੁਰਾਨ ਸ਼ਰੀਫ ਦੀਆਂ ਸੌਹਾਂ ਖਾਧੀਆਂ। ਬਾਈ ਤਾਰ ਦੇ ਹਿੰਦੂ ਪਹਾੜੀ ਰਾਜਿਆਂ ਨੇ ਗਊ ਦੀਆਂ ਤੇ ਠਾਕੁਰ ਦੀਆਂ ਸੁਗੰਧਾਂ ਖਾਧੀਆਂ। ਬੇਨਤੀ ਤੇ ਮਿੰਨਤ ਕਰਕੇ ਸਤਿਗੁਰੂ ਮਹਾਰਾਜ ਤੋਂ ਇਹ ਕਿਲ੍ਹਾ ਛਡਵਾਇਆ ਸੀ। ਆਨੰਦਗੜ੍ਹ ਕਿਲ੍ਹਾ ਆਨੰਦਪੁਰ ਸਾਹਿਬ ਦੇ ਆਪਾਂ ਅੰਦਰੋਂ ਦਰਸ਼ਨ ਕਰਦੇ ਹਾਂ, ਵਰਤਮਾਨ ਸਥਿਤੀ ਉਸ ਦੀ ਕੀ ਹੈ, ਇਹ ਅੰਦਰੂਨੀ ਜਾਣਕਾਰੀ ਮੇਰੇ ਸਾਥੀ ਸਰਦਾਰ ਸੁਰਿੰਦਰ ਸਿੰਘ ਰਸੂਲਪੁਰ ਦੇ ਰਹੇ ਨੇ। ਉਹ ਆਪਾਂ ਨੂੰ ਦੱਸ ਰਹੇ ਨੇ ਵੀ ਕਿਲੇ ਦੇ ਅੰਦਰ ਆ ਨਵੀਂ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈ ਤੇ ਇਹ ਜਿਹੜੀ ਰੈਨੋਵੇਸ਼ਨ ਹੈ ਹੋ ਗਈ ਹੈ, ਰੰਗ ਰੋਗਨ ਵੀ ਹੋ ਗਿਆ ਹੈ। ਅੰਦਰਲੇ ਪਾਸੇ ਥੜਾ ਸਾਹਿਬ ਬਣਾਇਆ ਜਾ ਰਿਹਾ ਹੈ। ਉਸ ਥੜਾ ਸਾਹਿਬ ਦੀ ਲਗਭਗ ਤਿਆਰੀ ਹੈ ਜਿਹੜੀ ਉਹ ਹੋ ਚੁੱਕੀ ਹੈ, ਉਸ ਨੂੰ ਅੰਤਮ ਛੂਹਾਂ ਦਿੱਤੀਆਂ ਜਾ ਰਹੀਆਂ ਹਨ। ਇਹਦੇ ਅੰਦਰਲੇ ਪਾਸੇ ਆਹ ਵੇਖੋ ਕਿਲੇ ਦੀ ਪੁਰਾਣੀ ਕੰਧ, ਨਵੀਂ ਪੁਰਾਣੀ ਕੰਧ ਤੇ ਪੁਰਾਣੀਆਂ ਇੱਟਾਂ ਦੀ ਜਿਹੜੀ ਬਣੀ ਹੋਈ ਹੈ। ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਅੰਦਰੂਨੀ ਕੰਧ ਹੈ ਜਿਸ ਨੂੰ ਹੁਣ ਰੈਨੋਵੇਟ ਕਰਿਆ ਜਾ ਰਿਹਾ ਹੈ। ਇਹ ਸੁਰਿੰਦਰ ਸਿੰਘ ਰਸੂਲਪੁਰ ਤੋਂ ਆਪਾਂ ਜਾਣਕਾਰੀ ਲੈ ਰਹੇ ਹਾਂ। ਜਿਸ ਕਿਲੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸਾਲ ਬੈਰੀਆਂ ਦੇ ਨਾਲ ਜੰਗ ਕੀਤੀ, ਉਹ ਜਦੋਂ ਮੁਗਲ ਹਕੂਮਤ ਦਾ ਰਾਜ ਸੀ ਉਹ ਢਹਿ ਢੇਰੀ ਹੋ ਗਏ ਸੀ। ਇਹ ਜਿਹੜਾ ਕਿਲ੍ਹਾ ਉਸਾਰਿਆ ਗਿਆ ਹੈ, ਆਪਾਂ ਉੱਤੇ ਪੜ੍ਹ ਸਕਦੇ ਹਾਂ, ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਹੋਏ ਆ ਗਿਆਨੀ ਕਰਤਾਰ ਸਿੰਘ ਜੀ ਕਲਾਸ ਵਾਲੀਆ। ਉਹਨਾਂ ਨੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਦੋਂ ਸੂਰਜ ਪ੍ਰਕਾਸ਼ ਦੀ ਕਥਾ ਕੀਤੀ ਤਾਂ ਅੰਮ੍ਰਿਤਸਰ ਦੀ ਸੰਗਤ ਇੰਨੀ ਪ੍ਰਭਾਵਿਤ ਹੋਈ, ਉਹਨਾਂ ਨੇ ਮਾਇਆ ਇਕੱਠੀ ਕਰਕੇ ਇਹ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਸੇਵਾ ਜਿਹੜੀ ਉਹ ਉੱਨੀ ਸੌ ਤੇਤੀ ਈਸਵੀ ਵਿੱਚ ਸ਼ੁਰੂ ਕੀਤੀ ਤੇ ਇਹ ਦੋ ਸਾਲ ਦੇ ਵਿੱਚ ਮੁਕੰਮਲ ਹੋਈ। ਉੱਨੀ ਸੌ ਪੈਂਤੀ ਦੇ ਵਿੱਚ ਇਹ ਜਿਹੜੀ ਦੇਖਾ ਹੁਣ ਇਸ ਕਮਰੇ ਦੀ, ਇਹਦੀ ਕਿਲੇ ਦੀ, ਇਹ ਉੱਨੀ ਸੌ ਪੈਂਤੀ ਦੇ ਵਿੱਚ ਤਿਆਰ ਹੋਈ। ਨਵੀਂ ਇਮਾਰਤ ਦੇ ਵਿੱਚ ਇਹ ਦਰਵਾਜ਼ਾ ਲੱਗਿਆ ਕਿਲੇ ਦੀ ਚ, ਇਹ ਉੱਨੀ ਸੌ ਪੈਂਤੀ ਦੇ ਵਿੱਚ ਲੱਗਿਆ, ਚੜਾਇਆ ਗਿਆ। ਇਹ ਇਹ ਬੀਬੀ ਕਿਸ਼ਨ ਕੌਰ ਲੂਣ ਮੰਡੀ ਅੰਮ੍ਰਿਤਸਰ ਦੇ ਵੱਲੋਂ ਚੜਾਇਆ ਗਿਆ, ਆਪਾਂ ਪੜ੍ਹ ਸਕਦੇ ਹਾਂ ਉਰੇ। ਫਿਰ ਵੀ ਆਪਾਂ ਇਸ ਦਾ ਅੰਦਾਜ਼ਾ ਲਾ ਸਕਦੇ ਹਾਂ ਵੀ ਇਹ ਕਿੰਨਾ ਪੁਰਾਣਾ, ਉੱਨੀ ਸੌ ਪੈਂਤੀ ਸੰਨ ਈਸਵੀ ਤੇ ਉੱਨੀ ਸੌ ਬਾਨਵੇਂ ਬਿਕਰਮੀ ਹੈ। ਆਓ ਆਪਾਂ ਆਨੰਦਗੜ੍ਹ ਕਿਲ੍ਹਾ ਆਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੇ ਦ੍ਰਿਸ਼ ਦੇਖਦੇ ਹਾਂ। ਇਹ ਸਾਰਿਆਂ ਤੋਂ ਪਹਿਲਾਂ ਜਿਹੜੇ ਨੀਲੇ ਨਿਸ਼ਾਨ ਸਾਹਿਬਾਨ ਨਾਲ ਦਿਖ ਰਿਹਾ, ਇਹ ਨਿਹੰਗ ਸਿੰਘਾਂ ਦੀ ਛਾਉਣੀ ਹੈ। ਉਸ ਤੋਂ ਅੱਗੇ ਜਿਹੜੇ ਆਲੇ ਦੁਆਲੇ ਧਾਰਮਿਕ ਸਥਾਨ ਬਣੇ ਹੋਏ ਨੇ, ਉਹਨਾਂ ਦੀਆਂ ਇਮਾਰਤਾਂ ਦਿਸ ਰਹੀਆਂ, ਪਹਾੜੀਆਂ ਦਿਸ ਰਹੀਆਂ। ਇਹ ਬਹੁਤ ਨੀਵੀਂ ਤੇ ਡੂੰਘੀ ਥਾਂ ਹੈ, ਲਗਭਗ ਪੰਜਾਹ ਸੱਠ ਫੁੱਟ ਆਲੇ ਦੁਆਲੇ। ਉਸ ਤੋਂ ਅੱਗੇ ਆਪਾਂ ਨੂੰ ਇਹ ਖਾਲਸਾ ਵਿਰਾਸਤ, ਜਿਹੜਾ ਬਹੁਤ ਬੜਾ ਪ੍ਰੋਜੈਕਟ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ ਸੀ, ਆਪਾਂ ਉਸ ਨੂੰ ਦੇਖ ਰਹੇ ਹਾਂ। ਉਸ ਤੋਂ ਅੱਗੇ ਆ ਜਿਹੜੀ ਬਿਨਾਂ ਪਲਾਸਟਰ ਕੀਤਿਆਂ ਇੱਟਾਂ ਦੀ ਇਮਾਰਤ ਬਣੀ ਹੋਈ ਹੈ, ਇਹ ਖਾਲਸਾ ਪੰਥ ਦੀ ਧਰਮ ਮਾਤਾ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ ਹੈ। ਇੱਥੇ ਰਹਿ ਕੇ ਮਾਤਾ ਸਾਹਿਬ ਕੌਰ ਜੀ ਨੇ ਲੰਮਾ ਸਮਾਂ ਤਪ ਕੀਤਾ। ਇਹ ਮੁੜ ਤੋਂ ਆਪਾਂ ਆਨੰਦਗੜ੍ਹ ਕਿਲ੍ਹੇ ਦੀ ਬਾਹਰੀ ਦ੍ਰਿਸ਼ ਨੂੰ ਵੇਖ ਰਹੇ ਹਾਂ। ਆਹ ਕਿਲ੍ਹਾ ਲੋਹਗੜ੍ਹ ਦੇ ਵਿੱਚ ਜਿਹੜਾ ਤੁਸੀਂ ਖੂਹ ਵੇਖ ਰਹੇ ਹੋ, ਇਸ ਦੇ ਬਾਰੇ ਪ੍ਰਬੰਧਕਾਂ ਤੇ ਲੋਕਾਂ ਦਾ ਇਹ ਦੱਸਣਾ ਹੈ ਵੀ ਜਦੋਂ ਇਹ ਕਿਲ੍ਹਾ ਬਣਾਇਆ ਗਿਆ, ਸਿੰਘ ਇੱਥੋਂ ਲੜਦੇ ਸਨ, ਉਸ ਵੇਲੇ ਦਾ ਹੈ। ਇਹ ਗੱਲ ਤਰਕ ਸੰਗਤ ਸਿੱਧ ਹੁੰਦੀ ਹੈ ਵੀ ਜਦੋਂ ਇੱਥੇ ਪੰਜ ਸੌ ਘੋੜ ਸਵਾਰ ਸਿੰਘ ਰਿਹਾ ਕਰਦੇ ਸਨ, ਘੋੜਿਆਂ ਨੂੰ ਵੀ ਪਾਣੀ ਪਿਲਾਉਣਾ ਹੁੰਦਾ ਸੀ, ਆਪ ਵੀ ਪਾਣੀ ਪੀਣਾ ਹੁੰਦਾ ਸੀ। ਉਹ ਪਾਣੀ ਦੀਆਂ ਜ਼ਰੂਰਤਾਂ ਕਰਨ ਦੇ ਲਈ ਇੱਥੇ ਖੂਹ ਦੀ ਲੋੜ ਸੀ। ਆ ਜਦੋਂ ਕਿਲ੍ਹਾ ਆਨੰਦਗੜ੍ਹ ਦੇ ਵਿੱਚ ਜਾਂਦੇ ਆ, ਉੱਥੇ ਬਾਉਲੀ ਬਣੀ ਹੋਈ ਹੈ ਪਾਣੀ ਦੀ ਸਹੂਲਤ ਨੂੰ ਪੂਰਾ ਕਰਨ ਦੇ ਲਈ। ਦੂਜੇ ਕਿਲ੍ਹਿਆਂ ਦੇ ਵਿੱਚ ਹੈ ਜਿਹੜੇ ਉਹ ਖੂਹ ਦੇਖਣ ਨੂੰ ਮਿਲਦੇ ਹਨ। ਇਸ ਕਰਕੇ ਇਹ ਪੁਰਾਤਨ ਖੂਹ ਹੋਣਾ ਸਿੱਧ ਹੁੰਦਾ ਹੈ। ਕਿਲ੍ਹਾ ਲੋਹਗੜ੍ਹ ਨੂੰ ਜਿਹੜੀ ਨਵੀਂ ਦਿੱਖ ਦਿੱਤੀ ਗਈ ਹੈ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਮੱਲ ਸਿੰਘ ਜੀ, ਜਿਹੜੇ ਪੰਥ ਦੇ ਬੜੇ ਵਿਦਵਾਨ ਸਨ, ਕਈ ਕਿਤਾਬਾਂ ਉਹਨਾਂ ਨੇ ਲਿਖੀਆਂ, ਉਹਨਾਂ ਦੇ ਯਤਨਾਂ ਦੇ ਸਦਕਾ ਇਹ ਨਵੀਂ ਦਿੱਖ ਹੈ ਜਿਹੜੀ ਲੋਹਗੜ੍ਹ ਕਿਲ੍ਹੇ ਨੂੰ ਦਿੱਤੀ ਗਈ ਹੈ। ਤੇ ਇਹ ਨਵੀਂ ਦਿੱਖ ਦੀ ਜਿਹੜੀ ਕਾਰ ਸੇਵਾ ਹੈ, ਉਹ ਬਾਬਾ ਜੋਗਿੰਦਰ ਸਿੰਘ ਡੁਮੇਲੀ ਵਾਲਿਆਂ ਨੇ ਕਰਾਈ ਹੈ। ਇਸ ਕਿਲ੍ਹੇ ਦਾ ਨਾਂ ਲੋਹਗੜ੍ਹ ਇਸ ਕਰਕੇ ਪਿਆ ਕਿਉਂਕਿ ਇੱਥੇ ਲੋਹੇ ਦੇ ਸ਼ਾਸਤਰ ਬਣਾਏ ਜਾਂਦੇ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ। ਇਸ ਕਿਲ੍ਹੇ ਦੇ ਵਿੱਚ ਸ਼ਾਸਤਰ ਤਿਆਰ ਕੀਤੇ ਜਾਂਦੇ ਸਨ, ਇਸੇ ਕਰਕੇ ਇਸ ਦਾ ਨਾਂ ਲੋਹਗੜ੍ਹ ਹੈ ਜਿਹੜਾ ਰੱਖਿਆ ਗਿਆ ਹੈ। ਇੱਥੇ ਜਿਹੜੀ ਸਭ ਤੋਂ ਇਤਿਹਾਸ ਦੇ ਵਿੱਚ ਚਰਚਿਤ ਜੰਗ ਹੋਈ, ਉਹ ਸਤਾਰਾਂ ਸੌ ਈਸਵੀ ਦੇ ਵਿੱਚ ਹੋਈ, ਜਿਸ ਦੇ ਵਿੱਚ ਭੀਮ ਚੰਦ ਦੇ ਸਾਲੇ ਰਾਜਾ ਅਜਮੇਰ ਚੰਦ ਦੇ ਮਾਮੇ ਰਾਜਾ ਕੇਸਰੀ ਚੰਦ ਦਾ ਸਿਰ ਭਾਈ ਉਦੇ ਸਿੰਘ ਨੇ ਵੱਢਿਆ ਸੀ ਤੇ ਹਾਥੀ ਦੇ ਨਾਲ ਭਾਈ ਬਚਿੱਤਰ ਸਿੰਘ ਨੇ ਮੁਕਾਬਲਾ ਕੀਤਾ ਸੀ। ਉਹ ਜੰਗ ਦੀਆਂ ਇਹ ਮੁੱਖ ਘਟਨਾਵਾਂ ਹਨ ਜਿਹੜਾ ਜੰਗ ਸਤਾਰਾਂ ਸੌ ਚ ਇਸ ਲੋਹਗੜ੍ਹ ਦੇ ਕਿਲ੍ਹੇ ਤੋਂ ਲੜਿਆ ਗਿਆ।